ਨਮਸਕਾਰ ਦੋਸਤੋ, DainikSavera ਦੇਖਣ ਵਾਲੇ ਸਾਰਿਆਂ ਦਾ ਸਵਾਗਤ ਹੈ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ Dinanagar ਨੈਸ਼ਨਲ ਹਾਈਵੇ ਤੇ ਖੜੇ ਹਾਂ, ਜਿੱਥੇ ਕਿ ਧੁੰਦਾਂ ਦੀ ਵਜ੍ਹਾ ਕਰਕੇ ਇੱਕ ਗੱਡੀ ਦੇ ਡਿਵਾਈਡਰ ਨਾਲ ਟਕਰਾ ਗਈ ਹੈ। ਟਕਰਾਉਣ ਤੋਂ ਬਾਅਦ ਉਹ ਖੇਤਾਂ 'ਚ ਜਾ ਵੱਜੀ ਹੈ ਔਰ ਖੇਤਾਂ 'ਚ ਜਦੋਂ ਪਈ ਹੈ, ਇੱਕ ਵਿਅਕਤੀ ਦੀ ਕਿਹੜੀ ਉਸੇ ਵੇਲੇ ਜਾਨ ਚਲੀ ਗਈ ਔਰ ਬਾਕੀ ਲੋਕਾਂ ਨੂੰ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਉੱਥੇ ਹੀ ਅਸੀਂ ਆਪਣੇ ਵੱਲੋਂ ਰਾਤ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਦੇ ਅਪੀਲ ਕਰਾਂਗੇ ਕਿ ਧੁੰਦਾਂ ਕਾਫੀ ਜ਼ਿਆਦਾ ਪੈ ਰਹੀਆਂ, ਕਿਉਂਕਿ ਬਰਸਾਤ ਨਹੀਂ ਪੈਣ ਕਰਕੇ ਧੁੰਦਾਂ ਕਾਫੀ ਜ਼ਿਆਦਾ ਪੈ ਰਹੀਆਂ, ਜਿਹਦੇ ਚਲਦੇ ਕਾਫੀ ਜ਼ਿਆਦਾ ਹਾਦਸੇ ਹੁੰਦੇ ਨਜ਼ਰ ਆਉਂਦੇ ਪਏ ਹੈ। ਔਰ ਲੋਕਾਂ ਦੇ ਅੱਗੇ ਅਪੀਲ ਹੈ ਕਿ ਆਪਣੀ ਕਿੱਥੇ ਵੀ ਧੁੰਦਾਂ ਪੈਂਦੀਆਂ ਜਾਂ ਅਗਰ ਤੁਹਾਨੂੰ ਲੱਗਦਾ ਕਿ ਧੁੰਦ ਪੈ ਰਹੀ ਹੈ, ਉੱਥੇ ਧੀਮੀ ਸਪੀਡ ਨਾਲ ਗੱਡੀ ਚਲਾਈ ਜਾਏ ਤਾਂ ਕਿ ਆਪਣੀ ਔਰ ਆਪਣੇ ਪਰਿਵਾਰ ਦੀ ਕਿਹੜੀ ਜਾਨ ਦੀ ਸੁਰੱਖਿਆ ਕੀਤੀ ਜਾ ਸਕੇ। DainikSavera TV, ਮੈਂ ਨਿਤਿਨ Dinanagar.
ਪਤਾ ਨਹੀਂ ਕੋਈ ਇੱਥੇ ਕੰਮ ਕਰਕੇ ਜਾਣ ਡੇ ਸੀਗੇ, ਕੋਈ ਬੱਚੇ ਦੀ ਦਵਾਈ ਲੈਣ, ਤੇ ਕਿਤੇ ਧੂੜ ਬੜੀ ਸੀ ਤੇ ਕਿਤੇ ਉੱਥੋਂ ਭੁਲੇਖਾ ਲੱਗ ਗਿਆ, ਕੋਈ ਹੋ ਗਿਆ ਜਾਂ ਕੋਈ ਝਾਕਾ ਲੱਗ ਗਿਆ, ਤੇ ਉਹ ਜਿਹੜੀ ਗੱਡੀ ਹੈ ਨਾ ਲੀਹ ਤੋਂ ਲੱਥ ਗਈ ਤੇ ਉਹ ਆ ਕੇ ਇੱਥੇ ਨਾਲ ਹੋ ਗਈ।
ਕਿੰਨੇ ਜਣੇ ਸਵਾਰੀ ਗੱਡੀ?
ਇੰਨਾ ਇਹਦੇ ਵਿੱਚ ਚਾਰ ਜਣੇ ਸੀ।
ਚਾਰ ਜਣੇ।
ਹਾਂਜੀ।
ਕਿੱਥੋਂ ਤੋਂ ਪਤਾ ਲੱਗਾ?
ਇਹ ਰੰਗੜ ਪਿੰਡੀ। ਹਾਂਜੀ ਹਾਂਜੀ।
ਬਚਾਏ ਕਿ ਜਾਂ?
ਨਹੀਂ, ਇਹ ਇੱਕ ਜਿਹੜੇ ਉਹਨਾਂ ਦੇ ਐਕਸਪਾਇਰ ਹੋ ਗਏ ਉਹ, ਤੇ ਬਾਕੀਆਂ ਦਾ ਬਚਾਅ ਆ।
ਫਾਦਰ ਫਾਦਰ?
ਹਾਂਜੀ ਜੀ, ਫਾਦਰ ਸਾਹਿਬ ਐਕਸਪਾਇਰ ਹੋ ਗਏ, ਬਾਕੀਆਂ ਦਾ ਬਚਾਅ ਆ।
ਕੀ ਲੱਗਦਾ ਕਿਹਦੇ ਕਾਰਨ ਜਿਹੜਾ ਹਾਦਸਾ ਜਿਹੜਾ ਇੱਥੋਂ?
ਧੁੰਦ ਬੜੀ ਸੀ ਜੀ, ਧੁੰਦ ਬੜੀ ਸੀ ਤੇ ਜਿਹਦੇ ਕਰਕੇ ਹੋ ਸਕਦਾ ਕੋਈ ਝਾਕਾ ਜਾਂ ਕੋਈ ਉਹ ਕੋਈ ਗੱਲਬਾਤ ਨਾ ਕੋਈ ਧੁੰਦ ਕਰਕੇ ਥੋੜ੍ਹੀ ਸਪੀਡ।
ਜੀ। ਪਹਿਲੇ ਵੀ ਲੱਗਦਾ ਹਾਦਸੇ ਕਈ ਵਾਰ ਹੋ ਚੁੱਕੇ।
ਬੜੇ ਹਾਦਸੇ ਹੁੰਦੇ ਜੀ ਇੱਥੇ, ਬਹੁਤ ਜ਼ਿਆਦਾ ਹਾਦਸੇ ਹੁੰਦੇ। ਤੇ ਮੋ
ਵੀ ਟਰਨਿੰਗ ਪੁਆਇੰਟ ਹੈ ਜਾਂ ਟਰਨ?
ਮੋੜ ਹੀ ਇੱਦਾਂ ਦਾ ਜੀ, ਮੈਂ ਕੋਈ ਗੱਲ ਤੇ ਨਹੀਂ, ਉਹ ਮਾੜਾ ਜਿਹਾ ਡਰਾਈਵ ਚੀਜ਼ ਇਹੋ ਜਿਹਾ, ਮਾੜਾ ਮੋਟਾ ਧਿਆਨ ਇੱਧਰ ਉੱਧਰ ਹੋ ਜੇ ਤੇ ਹੁਣ ਪਤਾ ਨਹੀਂ ਕਿਹੜੀ ਚੀਜ਼ ਰਾਤ ਧੁੰਦ 'ਚ ਕੀ ਹੋਇਆ ਕੀ ਨਹੀਂ, ਉਹ ਇਹੋ ਹੀ ਜਾਣਦੇ ਆ।
ਜੀ।
ਉਹ ਤਾਂ ਬਾਕੀਆਂ ਦਾ ਬਚਾਅ ਹੀ ਆ ਤੇ ਉਹ ਇੱਕ ਜਣੇ ਜਿਹੜੇ ਨਾ ਥੋੜ੍ਹੇ ਐਕਸਪਾਇਰ।
ਨਮਸਕਾਰ ਦੋਸਤੋ, DainikSavera ਦੇਖਣ ਵਾਲੇ ਸਾਰਿਆਂ ਦਾ ਸਵਾਗਤ ਹੈ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ Dinanagar ਨੈਸ਼ਨਲ ਹਾਈਵੇ ਤੇ ਖੜੇ ਹਾਂ, ਜਿੱਥੇ ਕਿ ਧੁੰਦਾਂ ਦੀ ਵਜ੍ਹਾ ਕਰਕੇ ਇੱਕ ਗੱਡੀ ਦੇ ਡਿਵਾਈਡਰ ਨਾਲ ਟਕਰਾ ਗਈ ਹੈ। ਟਕਰਾਉਣ ਤੋਂ ਬਾਅਦ ਉਹ ਖੇਤਾਂ 'ਚ ਜਾ ਵੱਜੀ ਹੈ ਔਰ ਖੇਤਾਂ 'ਚ ਜਦੋਂ ਪਈ ਹੈ, ਇੱਕ ਵਿਅਕਤੀ ਦੀ ਕਿਹੜੀ ਉਸੇ ਵੇਲੇ ਜਾਨ ਚਲੀ ਗਈ ਔਰ ਬਾਕੀ ਲੋਕਾਂ ਨੂੰ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਉੱਥੇ ਹੀ ਅਸੀਂ ਆਪਣੇ ਵੱਲੋਂ ਰਾਤ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਦੇ ਅਪੀਲ ਕਰਾਂਗੇ ਕਿ ਧੁੰਦਾਂ ਕਾਫੀ ਜ਼ਿਆਦਾ ਪੈ ਰਹੀਆਂ, ਕਿਉਂਕਿ ਬਰਸਾਤ ਨਹੀਂ ਪੈਣ ਕਰਕੇ ਧੁੰਦਾਂ ਕਾਫੀ ਜ਼ਿਆਦਾ ਪੈ ਰਹੀਆਂ, ਜਿਹਦੇ ਚਲਦੇ ਕਾਫੀ ਜ਼ਿਆਦਾ ਹਾਦਸੇ ਹੁੰਦੇ ਨਜ਼ਰ ਆਉਂਦੇ ਪਏ ਹੈ। ਔਰ ਲੋਕਾਂ ਦੇ ਅੱਗੇ ਅਪੀਲ ਹੈ ਕਿ ਆਪਣੀ ਕਿੱਥੇ ਵੀ ਧੁੰਦਾਂ ਪੈਂਦੀਆਂ ਜਾਂ ਅਗਰ ਤੁਹਾਨੂੰ ਲੱਗਦਾ ਕਿ ਧੁੰਦ ਪੈ ਰਹੀ ਹੈ, ਉੱਥੇ ਧੀਮੀ ਸਪੀਡ ਨਾਲ ਗੱਡੀ ਚਲਾਈ ਜਾਏ ਤਾਂ ਕਿ ਆਪਣੀ ਔਰ ਆਪਣੇ ਪਰਿਵਾਰ ਦੀ ਕਿਹੜੀ ਜਾਨ ਦੀ ਸੁਰੱਖਿਆ ਕੀਤੀ ਜਾ ਸਕੇ। DainikSavera TV, ਮੈਂ ਨਿਤਿਨ Dinanagar.
ਪਤਾ ਨਹੀਂ ਕੋਈ ਇੱਥੇ ਕੰਮ ਕਰਕੇ ਜਾਣ ਡੇ ਸੀਗੇ, ਕੋਈ ਬੱਚੇ ਦੀ ਦਵਾਈ ਲੈਣ, ਤੇ ਕਿਤੇ ਧੂੜ ਬੜੀ ਸੀ ਤੇ ਕਿਤੇ ਉੱਥੋਂ ਭੁਲੇਖਾ ਲੱਗ ਗਿਆ, ਕੋਈ ਹੋ ਗਿਆ ਜਾਂ ਕੋਈ ਝਾਕਾ ਲੱਗ ਗਿਆ, ਤੇ ਉਹ ਜਿਹੜੀ ਗੱਡੀ ਹੈ ਨਾ ਲੀਹ ਤੋਂ ਲੱਥ ਗਈ ਤੇ ਉਹ ਆ ਕੇ ਇੱਥੇ ਨਾਲ ਹੋ ਗਈ।
ਕਿੰਨੇ ਜਣੇ ਸਵਾਰੀ ਗੱਡੀ?
ਇੰਨਾ ਇਹਦੇ ਵਿੱਚ ਚਾਰ ਜਣੇ ਸੀ।
ਚਾਰ ਜਣੇ।
ਹਾਂਜੀ।
ਕਿੱਥੋਂ ਤੋਂ ਪਤਾ ਲੱਗਾ?
ਇਹ ਰੰਗੜ ਪਿੰਡੀ। ਹਾਂਜੀ ਹਾਂਜੀ।
ਬਚਾਏ ਕਿ ਜਾਂ?
ਨਹੀਂ, ਇਹ ਇੱਕ ਜਿਹੜੇ ਉਹਨਾਂ ਦੇ ਐਕਸਪਾਇਰ ਹੋ ਗਏ ਉਹ, ਤੇ ਬਾਕੀਆਂ ਦਾ ਬਚਾਅ ਆ।
ਫਾਦਰ ਫਾਦਰ?
ਹਾਂਜੀ ਜੀ, ਫਾਦਰ ਸਾਹਿਬ ਐਕਸਪਾਇਰ ਹੋ ਗਏ, ਬਾਕੀਆਂ ਦਾ ਬਚਾਅ ਆ।
ਕੀ ਲੱਗਦਾ ਕਿਹਦੇ ਕਾਰਨ ਜਿਹੜਾ ਹਾਦਸਾ ਜਿਹੜਾ ਇੱਥੋਂ?
ਧੁੰਦ ਬੜੀ ਸੀ ਜੀ, ਧੁੰਦ ਬੜੀ ਸੀ ਤੇ ਜਿਹਦੇ ਕਰਕੇ ਹੋ ਸਕਦਾ ਕੋਈ ਝਾਕਾ ਜਾਂ ਕੋਈ ਉਹ ਕੋਈ ਗੱਲਬਾਤ ਨਾ ਕੋਈ ਧੁੰਦ ਕਰਕੇ ਥੋੜੀ ਸਪੀਡ।
ਜੀ। ਪਹਿਲੇ ਵੀ ਲੱਗਦਾ ਹਾਦਸੇ ਕਈ ਵਾਰ ਹੋ ਚੁੱਕੇ।
ਬੜੇ ਹਾਦਸੇ ਹੁੰਦੇ ਜੀ ਇੱਥੇ, ਬਹੁਤ ਜ਼ਿਆਦਾ ਹਾਦਸੇ ਹੁੰਦੇ ਤੇ ਮੋ
ਵੀ ਟਰਨਿੰਗ ਪੁਆਇੰਟ ਹੈ ਜਾਂ ਟਰਨ?
ਮੋੜ ਹੀ ਇਦਾਂ ਦਾ ਜੀ।
ਜੀ।
ਮੈਂ ਕੋਈ ਗੱਲ ਤੇ ਨਹੀਂ, ਉਹ ਮਾੜਾ ਜਿਹਾ ਡਰਾਈਵ ਚੀਜ਼ ਇਹੋ ਜਿਹਾ ਮਾੜਾ ਮੋਟਾ ਧਿਆਨ ਇੱਧਰ ਉੱਧਰ ਹੋ ਜੇ ਤੇ ਹੁਣ ਪਤਾ ਨਹੀਂ ਕਿਹੜੀ ਚੀਜ਼ ਰਾਤ ਧੁੰਦ 'ਚ ਕੀ ਹੋਇਆ ਕੀ ਨਹੀਂ, ਉਹ ਇਹੋ ਹੀ ਜਾਣਦੇ ਆ। ਉਹ ਤਾਂ ਬਾਕੀਆਂ ਦਾ ਬਚਾਅ ਹੀ ਆ ਤੇ ਉਹ ਇੱਕ ਜਣੇ ਜਿਹੜੇ ਨਾ ਥੋੜੇ।
ਨਮਸਕਾਰ ਦੋਸਤੋ, DainikSavera ਦੇਖਣ ਵਾਲੇ ਸਾਥ ਦਾ ਸਵਾਗਤ ਹੈ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ Dinanagar ਨੈਸ਼ਨਲ ਹਾਈਵੇ ਤੇ ਖੜੇ ਹਾਂ, ਜਿੱਥੇ ਕਿ ਧੁੰਦਾਂ ਦੀ ਵਜ੍ਹਾ ਕਰਕੇ ਇੱਕ ਗੱਡੀ ਦੇ ਡਿਵਾਈਡਰ ਨਾਲ ਟਕਰਾ ਗਈ ਹੈ। ਟਕਰਾਉਣ ਤੋਂ ਬਾਅਦ ਉਹ ਖੇਤਾਂ 'ਚ ਜਾ ਵੱਜੀ ਹੈ ਔਰ ਖੇਤਾਂ 'ਚ ਜਦੋਂ ਪਈ ਹੈ, ਇੱਕ ਵਿਅਕਤੀ ਦੀ ਕਿਹੜੀ ਉਸੇ ਵੇਲੇ ਜਾਨ ਚਲੀ ਗਈ ਔਰ ਬਾਕੀ ਲੋਕਾਂ ਨੂੰ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਉੱਥੇ ਹੀ ਅਸੀਂ ਆਪਣੇ ਵੱਲੋਂ ਰਾਤ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਦੇ ਅਪੀਲ ਕਰਾਂਗੇ ਕਿ ਧੁੰਦਾਂ ਕਾਫੀ ਜ਼ਿਆਦਾ ਪੈ ਰਹੀਆਂ, ਕਿਉਂਕਿ ਬਰਸਾਤ ਨਹੀਂ ਪੈਣ ਕਰਕੇ ਧੁੰਦਾਂ ਕਾਫੀ ਜ਼ਿਆਦਾ ਪੈ ਰਹੀਆਂ, ਜਿਹਦੇ ਚਲਦੇ ਕਾਫੀ ਜ਼ਿਆਦਾ ਹਾਦਸੇ ਹੁੰਦੇ ਨਜ਼ਰ ਆਉਂਦੇ ਪਏ ਹੈ। ਔਰ ਲੋਕਾਂ ਦੇ ਅੱਗੇ ਅਪੀਲ ਹੈ ਕਿ ਆਪਣੀ ਕਿੱਥੇ ਵੀ ਧੁੰਦਾਂ ਪੈਂਦੀਆਂ ਜਾਂ ਗ- ਤੁਹਾਨੂੰ ਲੱਗਦਾ ਕਿ ਧੁੰਦ ਪੈ ਰਹੀ ਹੈ, ਉੱਥੇ ਧੀਮੀ ਸਪੀਡ ਨਾਲ ਗੱਡੀ ਚਲਾਈ ਜਾਏ ਤਾਂ ਕਿ ਆਪਣੀ ਔਰ ਆਪਣੇ ਪਰਿਵਾਰ ਦੀ ਕਿਹੜੀ ਜਾਨ ਦੀ ਸੁਰੱਖਿਆ ਕੀਤੀ ਜਾ ਸਕੇ। DainikSavera TV, ਮੈਂ ਨਿਤਿਨ Dinanagar.
ਪਤਾ ਨਹੀਂ ਕੋਈ ਇੱਥੇ ਕੰਮ ਕਰਕੇ ਜਾਣ ਡੇ ਸੀਗੇ ਕੋਈ ਬੱਚੇ ਦੀ ਦਵਾਈ ਲੈਣ ਤੇ ਕਿਤੇ ਧੂੜ ਬੜੀ ਸੀ ਤੇ ਕਿਤੇ ਉੱਥੋਂ ਭੁਲੇਖਾ ਲੱਗ ਗਿਆ, ਕੋਈ ਹੋ ਗਿਆ ਜਾਂ ਕੋਈ ਝਾਕਾ ਲੱਗ ਗਿਆ ਤੇ ਉਹ ਜਿਹੜੀ ਗੱਡੀ ਹੈ ਨਾ ਲੀਹ ਤੋਂ ਲੱਥ ਗਈ ਤੇ ਉਹ ਆ ਕੇ ਇੱਥੇ ਨਾਲ ਹੋ ਗਈ।
ਕਿੰਨੇ ਜਣੇ ਸਵਾਰੀ ਗੱਡੀ?
ਇੰਨਾ ਇਹਦੇ ਵਿੱਚ ਚਾਰ ਜਣੇ ਸੀ।
ਚਾਰ ਜਣੇ।
ਹਾਂਜੀ।
ਕਿੱਥੋਂ ਤੋਂ ਪਤਾ ਲੱਗਾ?
ਇਹ ਰੰਗੜ ਪਿੰਡੀ। ਹਾਂਜੀ ਹਾਂਜੀ।
ਬਚਾਏ ਕਿ ਜਾਂ?
ਨਹੀਂ, ਇਹ ਇੱਕ ਜਿਹੜੇ ਉਹਨਾਂ ਦੇ ਐਕਸਪਾਇਰ ਹੋ ਗਏ ਉਹ ਤੇ ਬਾਕੀਆਂ ਦਾ ਬਚਾਅ ਆ।
ਫਾਦਰ ਫਾਦਰ?
ਹਾਂਜੀ ਜੀ, ਫਾਦਰ ਸਾਹਿਬ ਐਕਸਪਾਇਰ ਹੋ ਗਏ, ਬਾਕੀਆਂ ਦਾ ਬਚਾਅ ਆ।
ਕੀ ਲੱਗਦਾ ਕਿਹਦੇ ਕਾਰਨ ਜਿਹੜਾ ਹਾਦਸਾ ਜਿਹੜਾ ਇੱਥੋਂ?
ਧੁੰਦ ਬੜੀ ਸੀ ਜੀ।
ਜੀ। ਧੁੰਦ ਕਰ
ਧੁੰਦ ਬੜੀ ਸੀ ਤੇ ਜਿਹਦੇ ਕਰਕੇ ਹੋ ਸਕਦਾ ਕੋਈ ਝਾਕਾ ਜਾਂ ਕੋਈ ਉਹ ਕੋਈ ਗੱਲਬਾਤ ਨਾ ਕੋਈ ਧੁੰਦ ਕਰਕੇ ਥੋੜੀ ਸਪੀਡ।
ਪਹਿਲੇ ਵੀ ਲੱਗਦਾ ਹਾਦਸੇ ਕਈ ਵਾਰ ਹੋ ਚੁੱਕੇ।
ਬੜੇ ਹਾਦਸੇ ਹੁੰਦੇ ਜੀ ਇੱਥੇ, ਬਹੁਤ ਜ਼ਿਆਦਾ ਹਾਦਸੇ ਹੁੰਦੇ ਤੇ ਮੋ
ਵੀ ਟਰਨਿੰਗ ਪੁਆਇੰਟ ਹੈ ਜਾਂ ਟਰਨ?
ਮੋੜ ਹੀ ਇਦਾਂ ਦਾ ਜੀ।
ਜੀ।
ਮੈਂ ਕੋਈ ਗੱਲ ਤੇ ਨਹੀਂ, ਉਹ ਮਾੜਾ ਜਿਹਾ ਡਰਾਈਵ ਚੀਜ਼ ਇਹੋ ਜਿਹਾ ਮਾੜਾ ਮੋਟਾ ਧਿਆਨ ਇੱਧਰ ਉੱਧਰ ਹੋ ਜੇ ਤੇ ਹੁਣ ਪਤਾ ਨਹੀਂ ਕਿਹੜੀ ਚੀਜ਼ ਰਾਤ ਧੁੰਦ 'ਚ ਕੀ ਹੋਇਆ ਕੀ ਨਹੀਂ, ਉਹ ਇਹੋ ਹੀ ਜਾਣਦੇ ਆ। ਉਹ ਤਾਂ ਬਾਕੀਆਂ ਦਾ ਬਚਾਅ ਹੀ ਆ ਤੇ ਉਹ ਇੱਕ ਜਣੇ ਜਿਹੜੇ ਨਾ ਥੋੜੇ।
ਨਮਸਕਾਰ ਦੋਸਤੋ, DainikSavera ਦੇਖਣ ਵਾਲੇ ਸਾਥ ਦਾ ਸਵਾਗਤ ਹੈ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ Dinanagar ਨੈਸ਼ਨਲ ਹਾਈਵੇ ਤੇ ਖੜੇ ਹਾਂ, ਜਿੱਥੇ ਕਿ ਧੁੰਦਾਂ ਦੀ ਵਜ੍ਹਾ ਕਰਕੇ ਇੱਕ ਗੱਡੀ ਦੇ ਡਿਵਾਈਡਰ ਨਾਲ ਟਕਰਾ ਗਈ ਹੈ। ਟਕਰਾਉਣ ਤੋਂ ਬਾਅਦ ਉਹ ਖੇਤਾਂ 'ਚ ਜਾ ਵੱਜੀ ਹੈ ਔਰ ਖੇਤਾਂ 'ਚ ਜਦੋਂ ਪਈ ਹੈ, ਇੱਕ ਵਿਅਕਤੀ ਦੀ ਕਿਹੜੀ ਉਸੇ ਵੇਲੇ ਜਾਨ ਚਲੀ ਗਈ ਔਰ ਬਾਕੀ ਲੋਕਾਂ ਨੂੰ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਉੱਥੇ ਹੀ ਅਸੀਂ ਆਪਣੇ ਵੱਲੋਂ ਰਾਤ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਦੇ ਅਪੀਲ ਕਰਾਂਗੇ ਕਿ ਧੁੰਦਾਂ ਕਾਫੀ ਜ਼ਿਆਦਾ ਪੈ ਰਹੀਆਂ, ਕਿਉਂਕਿ ਬਰਸਾਤ ਨਹੀਂ ਪੈਣ ਕਰਕੇ ਧੁੰਦਾਂ ਕਾਫੀ ਜ਼ਿਆਦਾ ਪੈ ਰਹੀਆਂ, ਜਿਹਦੇ ਚਲਦੇ ਕਾਫੀ ਜ਼ਿਆਦਾ ਹਾਦਸੇ ਹੁੰਦੇ ਨਜ਼ਰ ਆਉਂਦੇ ਪਏ ਹੈ। ਔਰ ਲੋਕਾਂ ਦੇ ਅੱਗੇ ਅਪੀਲ ਹੈ ਕਿ ਆਪਣੀ ਕਿੱਥੇ ਵੀ ਧੁੰਦਾਂ ਪੈਂਦੀਆਂ ਜਾਂ ਗ- ਤੁਹਾਨੂੰ ਲੱਗਦਾ ਕਿ ਧੁੰਦ ਪੈ ਰਹੀ ਹੈ, ਉੱਥੇ ਧੀਮੀ ਸਪੀਡ ਨਾਲ ਗੱਡੀ ਚਲਾਈ ਜਾਏ ਤਾਂ ਕਿ ਆਪਣੀ ਔਰ ਆਪਣੇ ਪਰਿਵਾਰ ਦੀ ਕਿਹੜੀ ਜਾਨ ਦੀ ਸੁਰੱਖਿਆ ਕੀਤੀ ਜਾ ਸਕੇ। DainikSavera TV, ਮੈਂ ਨਿਤਿਨ Dinanagar.
ਪਤਾ ਨਹੀਂ ਕੋਈ ਇੱਥੇ ਕੰਮ ਕਰਕੇ ਜਾਣ ਡੇ ਸੀਗੇ ਕੋਈ ਬੱਚੇ ਦੀ ਦਵਾਈ ਲੈਣ ਤੇ ਕਿਤੇ ਧੂੜ ਬੜੀ ਸੀ ਤੇ ਕਿਤੇ ਉੱਥੋਂ ਭੁਲੇਖਾ ਲੱਗ ਗਿਆ।
ਕੋਈ ਹੋ ਗਿਆ ਜਾਂ ਕੋਈ ਝਾਕਾ ਲੱਗ ਗਿਆ ਤੇ ਉਹ ਜਿਹੜੀ ਗੱਡੀ ਹੈ ਨਾ ਲੀਹ ਤੋਂ ਲੱਥ ਗਈ ਤੇ ਉਹ ਆ ਕੇ ਇੱਥੇ ਨਾਲ ਹੋ ਗਈ।
ਕਿੰਨੇ ਜਣੇ ਸਵਾਰੀ ਗੱਡੀ?
ਇੰਨਾ ਇਹਦੇ ਵਿੱਚ ਚਾਰ ਜਣੇ ਸੀ।
ਚਾਰ ਜਣੇ।
ਹਾਂਜੀ।
ਕਿੱਥੋਂ ਤੋਂ ਪਤਾ ਲੱਗਾ?
ਇਹ ਰੰਗੜ ਪਿੰਡੀ। ਹਾਂਜੀ ਹਾਂਜੀ।
ਬਚਾਏ ਕਿ ਜਾਂ
ਨਹੀਂ, ਇਹ ਇੱਕ ਜਿਹੜੇ ਉਹਨਾਂ ਦੇ ਐਕਸਪਾਇਰ ਹੋ ਗਏ ਉਹ ਤੇ ਬਾਕੀਆਂ ਦਾ ਬਚਾਅ ਆ।
ਫਾਦਰ ਫਾਦਰ?
ਹਾਂਜੀ ਜੀ, ਫਾਦਰ ਸਾਹਿਬ ਐਕਸਪਾਇਰ ਹੋ ਗਏ, ਬਾਕੀਆਂ ਦਾ ਬਚਾਅ ਆ।
ਕੀ ਲੱਗਦਾ ਕਿਹਦੇ ਕਾਰਨ ਜਿਹੜਾ ਹਾਦਸਾ ਜਿਹੜਾ ਇੱਥੋਂ?
ਧੁੰਦ ਬੜੀ ਸੀ ਜੀ, ਧੁੰਦ ਬੜੀ ਸੀ ਤੇ ਜਿਹਦੇ ਕਰਕੇ ਹੋ ਸਕਦਾ ਕੋਈ ਝਾਕਾ ਜਾਂ ਕੋਈ ਉਹ ਕੋਈ ਗੱਲਬਾਤ ਨਾ ਕੋਈ ਧੁੰਦ ਕਰਕੇ ਥੋੜ੍ਹੀ ਸਪੀਡ।
ਜੀ। ਪਹਿਲੇ ਵੀ ਲੱਗਦਾ ਹਾਦਸੇ ਕਈ ਵਾਰ ਹੋ ਚੁੱਕੇ।
ਬੜੇ ਹਾਦਸੇ ਹੁੰਦੇ ਜੀ ਇੱਥੇ, ਬਹੁਤ ਜ਼ਿਆਦਾ ਹਾਦਸੇ ਹੁੰਦੇ ਤੇ ਮੋ
ਵੀ ਟਰਨਿੰਗ ਪੁਆਇੰਟ ਹੈ ਜਾਂ ਟਰਨ?
ਮੋੜ ਹੀ ਇੱਦਾਂ ਦਾ ਜੀ।
ਜੀ।
ਮੈਂ ਕੋਈ ਗੱਲ ਤੇ ਨਹੀਂ, ਉਹ ਮਾੜਾ ਜਿਹਾ ਡਰਾਈਵ ਚੀਜ਼ ਇਹੋ ਜਿਹਾ ਮਾੜਾ ਮੋਟਾ ਧਿਆਨ ਇੱਧਰ ਉੱਧਰ ਹੋ ਜੇ ਤੇ ਹੁਣ ਪਤਾ ਨਹੀਂ ਕਿਹੜੀ ਚੀਜ਼ ਰਾਤ ਧੁੰਦ 'ਚ ਕੀ ਹੋਇਆ ਕੀ ਨਹੀਂ, ਉਹ ਇਹੋ ਹੀ ਜਾਣਦੇ ਆ। ਉਹ ਤਾਂ ਬਾਕੀਆਂ ਦਾ ਬਚਾਅ ਹੀ ਆ ਤੇ ਉਹ ਇੱਕ ਜਣੇ ਜਿਹੜੇ ਨਾ ਥੋੜ੍ਹੇ ਐਕਸਪਾਇਰ।
ਨਮਸਕਾਰ ਦੋਸਤੋ, DainikSavera ਦੇਖਣ ਵਾਲੇ ਸਾਥ ਦਾ ਸਵਾਗਤ ਹੈ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ Dinanagar ਨੈਸ਼ਨਲ ਹਾਈਵੇ ਤੇ ਖੜੇ ਹਾਂ, ਜਿੱਥੇ ਕਿ ਧੁੰਦਾਂ ਦੀ ਵਜ੍ਹਾ ਕਰਕੇ ਇੱਕ ਗੱਡੀ ਦੇ ਡਿਵਾਈਡਰ ਨਾਲ ਟਕਰਾ ਗਈ ਹੈ। ਟਕਰਾਉਣ ਤੋਂ ਬਾਅਦ ਉਹ ਖੇਤਾਂ 'ਚ ਜਾ ਵੱਜੀ ਹੈ ਔਰ ਖੇਤਾਂ 'ਚ ਜਦੋਂ ਪਈ ਹੈ, ਇੱਕ ਵਿਅਕਤੀ ਦੀ ਕਿਹੜੀ ਉਸੇ ਵੇਲੇ ਜਾਨ ਚਲੀ ਗਈ ਔਰ ਬਾਕੀ ਲੋਕਾਂ ਨੂੰ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਉੱਥੇ ਹੀ ਅਸੀਂ ਆਪਣੇ ਵੱਲੋਂ ਰਾਤ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਦੇ ਅਪੀਲ ਕਰਾਂਗੇ ਕਿ ਧੁੰਦਾਂ ਕਾਫੀ ਜ਼ਿਆਦਾ ਪੈ ਰਹੀਆਂ, ਕਿਉਂਕਿ ਬਰਸਾਤ ਨਹੀਂ ਪੈਣ ਕਰਕੇ ਧੁੰਦਾਂ ਕਾਫੀ ਜ਼ਿਆਦਾ ਪੈ ਰਹੀਆਂ, ਜਿਹਦੇ ਚਲਦੇ ਕਾਫੀ ਜ਼ਿਆਦਾ ਹਾਦਸੇ ਹੁੰਦੇ ਨਜ਼ਰ ਆਉਂਦੇ ਪਏ ਹੈ। ਔਰ ਲੋਕਾਂ ਦੇ ਅੱਗੇ ਅਪੀਲ ਹੈ ਕਿ ਆਪਣੀ ਕਿੱਥੇ ਵੀ ਧੁੰਦਾਂ ਪੈਂਦੀਆਂ ਜਾਂ ਗ- ਤੁਹਾਨੂੰ ਲੱਗਦਾ ਕਿ ਧੁੰਦ ਪੈ ਰਹੀ ਹੈ, ਉੱਥੇ ਧੀਮੀ ਸਪੀਡ ਨਾਲ ਗੱਡੀ ਚਲਾਈ ਜਾਏ ਤਾਂ ਕਿ ਆਪਣੀ ਔਰ ਆਪਣੇ ਪਰਿਵਾਰ ਦੀ ਕਿਹੜੀ ਜਾਨ ਦੀ ਸੁਰੱਖਿਆ ਕੀਤੀ ਜਾ ਸਕੇ। DainikSavera TV, ਮੈਂ ਨਿਤਿਨ Dinanagar.
ਪਤਾ ਨਹੀਂ ਕੋਈ ਇੱਥੇ ਕੰਮ ਕਰਕੇ ਜਾਣ ਡੇ ਸੀਗੇ, ਕੋਈ ਬੱਚੇ ਦੀ ਦਵਾਈ ਲੈਣ, ਤੇ ਕਿਤੇ ਧੂੜ ਬੜੀ ਸੀ ਤੇ ਕਿਤੇ ਉੱਥੋਂ ਭੁਲੇਖਾ ਲੱਗ ਗਿਆ, ਕੋਈ ਹੋ ਗਿਆ ਜਾਂ ਕੋਈ ਝਾਕਾ ਲੱਗ ਗਿਆ ਤੇ ਉਹ ਜਿਹੜੀ ਗੱਡੀ ਹੈ ਨਾ ਲੀਹ ਤੋਂ ਲੱਥ ਗਈ ਤੇ ਉਹ ਆ ਕੇ ਇੱਥੇ ਨਾਲ ਹੋ ਗਈ।
ਕਿੰਨੇ ਜਣੇ ਸਵਾਰੀ ਗੱਡੀ?
ਇੰਨਾ ਇਹਦੇ ਵਿੱਚ ਚਾਰ ਜਣੇ ਸੀ।
ਚਾਰ ਜਣੇ।
ਹਾਂਜੀ।
ਕਿੱਥੋਂ ਤੋਂ ਪਤਾ ਲੱਗਾ?
ਇਹ ਰੰਗੜ ਪਿੰਡੀ। ਹਾਂਜੀ ਹਾਂਜੀ।
ਬਚਾਏ ਕਿ ਜਾਂ
ਨਹੀਂ, ਇਹ ਇੱਕ ਜਿਹੜੇ ਉਹਨਾਂ ਦੇ ਐਕਸਪਾਇਰ ਹੋ ਗਏ ਉਹ ਤੇ ਬਾਕੀਆਂ ਦਾ ਬਚਾਅ ਆ।
ਫਾਦਰ ਫਾਦਰ?
ਹਾਂਜੀ ਜੀ, ਫਾਦਰ ਸਾਹਿਬ ਐਕਸਪਾਇਰ ਹੋ ਗਏ, ਬਾਕੀਆਂ ਦਾ ਬਚਾਅ ਆ।
ਕੀ ਲੱਗਦਾ ਕਿਹਦੇ ਕਾਰਨ ਜਿਹੜਾ ਹਾਦਸਾ ਜਿਹੜਾ ਇੱਥੋਂ?
ਧੁੰਦ ਬੜੀ ਸੀ ਜੀ, ਧੁੰਦ ਬੜੀ ਸੀ ਤੇ ਜਿਹਦੇ ਕਰਕੇ ਹੋ ਸਕਦਾ ਕੋਈ ਝਾਕਾ ਜਾਂ ਕੋਈ ਉਹ ਕੋਈ ਗੱਲਬਾਤ ਨਾ ਕੋਈ ਧੁੰਦ ਕਰਕੇ ਥੋੜ੍ਹੀ ਸਪੀਡ।
ਜੀ। ਪਹਿਲੇ ਵੀ ਲੱਗਦਾ ਹਾਦਸੇ ਕਈ ਵਾਰ ਹੋ ਚੁੱਕੇ।
ਬੜੇ ਹਾਦਸੇ ਹੁੰਦੇ ਜੀ ਇੱਥੇ, ਬਹੁਤ ਜ਼ਿਆਦਾ ਹਾਦਸੇ ਹੁੰਦੇ ਤੇ ਮੋ
ਵੀ ਟਰਨਿੰਗ ਪੁਆਇੰਟ ਹੈ ਜਾਂ ਟਰਨ?
ਮੋੜ ਹੀ ਇੱਦਾਂ ਦਾ ਜੀ।
ਜੀ।
ਮੈਂ ਕੋਈ ਗੱਲ ਤੇ ਨਹੀਂ, ਉਹ ਮਾੜਾ ਜਿਹਾ ਡਰਾਈਵ ਚੀਜ਼ ਇਹੋ ਜਿਹਾ ਮਾੜਾ ਮੋਟਾ ਧਿਆਨ ਇੱਧਰ ਉੱਧਰ ਹੋ ਜੇ ਤੇ ਹੁਣ ਪਤਾ ਨਹੀਂ ਕਿਹੜੀ ਚੀਜ਼ ਰਾਤ ਧੁੰਦ 'ਚ ਕੀ ਹੋਇਆ ਕੀ ਨਹੀਂ, ਉਹ ਇਹੋ ਹੀ ਜਾਣਦੇ ਆ। ਉਹ ਤਾਂ ਬਾਕੀਆਂ ਦਾ ਬਚਾਅ ਹੀ ਆ ਤੇ ਉਹ ਇੱਕ ਜਣੇ ਜਿਹੜੇ ਨਾ ਥੋੜ੍ਹੇ ਐਕਸਪਾਇਰ।